ਅਸੀਂ ਅੱਜ ਬਹੁਤ ਮਸ਼ਕੂਰ ਹਾਂ। ਮੇਰੇ ਤੋਂ ਪਹਿਲੇ ਬਹੁਤ ਸਾਰੇ ਮੇਰੇ ਸਾਥੀਆਂ ਨੇ ਇਸ ਧਰਤੀ ਨੂੰ ਨਮਨ ਕੀਤਾ। ਨੌਵੀਂ ਪਾਤਸ਼ਾਹੀ, 10ਵੀਂ ਪਾਤਸ਼ਾਹੀ। 10ਵੀਂ ਪਾਤਸ਼ਾਹੀ ਨੇ 28 ਸਾਲ ਇੱਥੇ ਗੁਜ਼ਾਰੇ। ਗੁਰੂ ਮਹਾਰਾਜ ਸਾਹਿਬ, ਜਿਸ ਤਰ੍ਹਾਂ ਦੱਸਿਆ ਗਿਆ, ਨੌਵੀਂ ਪਾਤਸ਼ਾਹੀ ਵੱਲੋਂ ਕਸ਼ਮੀਰੀ ਬ੍ਰਾਹਮਣ ਕਿਰਪਾ ਰਾਮ ਜੀ ਦੀ ਅਗਵਾਈ ਦੇ ਵਿੱਚ 1675 ਦੇ ਵਿੱਚ ਇੱਥੇ ਚੱਲ ਕੇ ਆਏ ਸੀ। ਉਥੋਂ ਦਾ ਜਿਹੜਾ ਗਵਰਨਰ ਸੀ, ਸਪੀਕਰ ਸਾਹਿਬ, ਮੁਗਲ ਸਲਤਨਤ ਦਾ, ਇਫਤਿਖਾਰ ਖਾਨ ਉਹਦਾ ਨਾਂ ਸੀ। ਉਹ ਹਰ ਰੋਜ਼ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸਾਡੇ ਜਿਹੜੇ ਕਸ਼ਮੀਰੀ ਬ੍ਰਾਹਮਣ ਸਨ, ਉਹਨਾਂ ਦਾ ਤਿਲਕ ਤੇ ਜਨੇਊ ਉਤਾਰਦਾ ਸੀ, ਮਣਾਂ ਦੇ ਹਿਸਾਬ ਨਾਲ ਉਤਰਦਾ ਸੀ। ਉਹਨਾਂ ਨੇ ਇਕੱਠੇ ਹੋ ਕੇ ਸਾਰੀ ਬਰਾਦਰੀ ਨੇ ਇਹ ਫੈਸਲਾ ਲਿਆ ਕਿ ਅਸੀਂ ਕਿਹਦੇ ਕੋਲ ਜਾਈਏ, ਕਿਹੜਾ ਸਾਡੀ ਵਕਾਲਤ ਔਰੰਗਜ਼ੇਬ ਦੇ ਸਾਹਮਣੇ ਕਰ ਸਕੇ। ਸਾਰੇ ਚੱਲ ਕੇ ਇੱਕ ਡੈਲੀਗੇਸ਼ਨ ਦੇ ਵਿੱਚ ਨੌਵੀਂ ਪਾਤਸ਼ਾਹੀ ਕੋਲ ਇੱਥੇ ਪਹੁੰਚਦੇ ਨੇ। ਨੌਵੀਂ ਪਾਤਸ਼ਾਹੀ ਕੋਲ ਜਦੋਂ ਆਪਣੀ ਅਪੀਲ ਰੱਖਦੇ ਨੇ ਤੇ ਨੌਵੀਂ ਪਾਤਸ਼ਾਹੀ, ਜਿਸ ਤਰ੍ਹਾਂ ਇਤਿਹਾਸ ਦੱਸਦਾ ਹੈ, ਖੁਦ ਇਹ ਸੋਚ ਵਿੱਚ ਸਨ ਕਿ ਔਰੰਗਜ਼ੇਬ ਦੇ ਨਾਲ ਤੇ ਮੁਗਲ ਸਲਤਨਤ ਨਾਲ ਤੇ ਸਾਡੀ ਪਹਿਲੇ ਹੀ ਕੋਈ ਤਕਰਾਰ ਚੱਲ ਰਿਹਾ, ਇਹਨਾਂ ਦੀ ਵਕਾਲਤ ਵਾਸਤੇ ਮੈਂ ਕਿਹਨੂੰ ਘੱਲਾਂ? ਦਸਵੀਂ ਪਾਤਸ਼ਾਹੀ, ਸਪੀਕਰ ਸਾਹਿਬ, ਉਦੋਂ 9 ਸਾਲ ਦੀ ਉਮਰ ਦੇ ਸਨ। ਉਹਨਾਂ ਨੇ ਆਪਣੇ ਪਿਤਾ ਨੂੰ ਇਹ ਗੱਲ ਕਹੀ ਕਿ ਪਿਤਾ ਜੀ, ਤੁਹਾਡੇ ਤੋਂ ਬਿਹਤਰ ਵਕੀਲ ਕਿਹੜਾ ਇਹਨਾਂ ਦਾ ਹੋ ਸਕਦਾ? ਇਹਨਾਂ ਬੇਜ਼ੁਬਾਨਾਂ ਨੂੰ ਜ਼ੁਬਾਨ ਕੌਣ ਦੇ ਸਕਦਾ? ਇੱਥੋਂ ਪੈਦਲ ਚੱਲ ਕੇ ਜਾਣਾ। ਦਿੱਲੀ ਦੇ ਵਿੱਚ ਜਦੋਂ ਪੈਦਲ ਗਏ, ਜਿਸ ਤਰ੍ਹਾਂ ਪਹਿਲੇ ਜ਼ਿਕਰ ਹੋਇਆ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦੀ ਪਹਿਲੇ ਸ਼ਹਾਦਤ ਕੀਤੀ ਗਈ। ਨੌਵੀਂ ਪਾਤਸ਼ਾਹੀ ਨੂੰ ਆਪਣੇ ਅਸੂਲਾਂ ਤੋਂ ਡਗਮਗਾਉਣ ਵਾਸਤੇ, ਪੈਰਾਂ ਤੋਂ ਥੜਕਾਉਣ ਵਾਸਤੇ ਮੁਗਲ ਸਲਤਨਤ ਦੀ ਇੱਕ ਕੋਸ਼ਿਸ਼ ਸੀ, ਬਟ ਉਹਨਾਂ ਨੇ ਉਹਨੂੰ ਠੁਕਰਾ ਦਿੱਤਾ। ਕਸ਼ਮੀਰੀ ਬ੍ਰਾਹਮਣਾਂ ਵਾਸਤੇ, ਉਹਨਾਂ ਨੂੰ ਜਸਟਿਸ ਦਿਵਾਉਣ ਵਾਸਤੇ ਉਹਨਾਂ ਨੇ ਆਪਣੀ ਮਹਾਨ, ਸਪੀਕਰ ਸਾਹਿਬ, ਸ਼ਹਾਦਤ ਦਿੱਤੀ। ਜਿਹੜਾ ਸੀਸਗੰਜ ਗੁਰਦੁਆਰਾ ਸਾਹਿਬ ਹੈ ਚਾਂਦਨੀ ਚੌਂਕ 'ਚ, ਉਹ ਅੱਜ ਦੇ ਦਿਨ ਇਹ ਉਹਦੀ ਇੱਕ ਜਿਉਂਦੀ ਜਾਗਦੀ ਮਿਸਾਲ ਹੈ। ਉਸ ਤੋਂ ਬਾਅਦ ਭਾਈ ਜੈਤਾ ਜੀ ਦਾ ਤੇ ਭਾਈ ਜੀਵਨ ਸਿੰਘ ਜੀ ਦਾ ਜਿਹੜਾ ਜ਼ਿਕਰ ਹੋਇਆ, ਕਿਸ ਤਰ੍ਹਾਂ ਉਹਨਾਂ ਸੀਸ ਲੈ ਕੇ ਆਂਦਾ, ਕਿਸ ਤਰ੍ਹਾਂ ਸੀਸ ਦਸਵੀਂ ਪਾਤਸ਼ਾਹੀ ਦੇ ਕੋਲ ਪੇਸ਼ ਕੀਤਾ ਗਿਆ ਤੇ ਕਿਸ ਤਰ੍ਹਾਂ ਅੰਤਮ ਸੰਸਕਾਰ ਇੱਥੇ ਕੀਤਾ ਗਿਆ, ਇਹ ਸਾਰਾ ਇਤਿਹਾਸ ਦਾ ਸਰ ਹਿੱਸਾ ਹੈ।
ਫਿਰ ਦਸਵੀਂ ਪਾਤਸ਼ਾਹੀ ਦੀ ਪਰਿਵਾਰ ਦੀਆਂ ਸ਼ਹਾਦਤਾਂ, ਫਿਰ ਇਸ ਕੌਮ ਦਾ ਇੱਥੇ ਹੀ 13 ਅਪ੍ਰੈਲ ਨੂੰ 1699 ਦੇ ਵਿੱਚ ਸਿੱਖ ਧਰਮ ਦਾ, ਖਾਲਸੇ ਦਾ ਜਨਮ ਇਸੇ ਪਵਿੱਤਰ ਧਰਤੀ ਤੋਂ ਹੋਇਆ। ਸਾਨੂੰ ਮਾਣ ਹੈ ਸਪੀਕਰ ਸਾਹਿਬ, ਸਮੁੱਚੇ ਪੰਜਾਬੀ ਜਗਤ ਨੂੰ ਇਹਨਾਂ ਦੀਆਂ ਆਈਡੀਅਲਿਜ਼ਮ ਜਿਹੜੀ ਹੈ, ਇਹਨਾਂ ਦੀ ਸੋਚ ਜਿਹੜੀ ਹੈ, ਉਹ ਕੋਈ ਇੱਕ ਧਰਮ ਦੀ, ਇੱਕ ਜ਼ਾਤ ਦੀ ਸੋਚ ਨਹੀਂ ਸੀ। ਇਹੀ ਕਾਰਨ ਬਣਿਆ ਕਿ ਬਹੁਤ ਸਾਰੇ ਸਾਡੇ ਹਿੰਦੂ ਪਰਿਵਾਰ ਜਿਹੜੇ ਨੇ ਸਪੀਕਰ ਸਾਹਿਬ, ਨੌਵੀਂ ਤੇ 10ਵੀਂ ਪਾਤਸ਼ਾਹੀ ਦੀਆਂ ਪਰਿਵਾਰ ਦੀਆਂ ਸ਼ਹਾਦਤਾਂ ਤੋਂ ਬਾਅਦ ਉਹਨਾਂ ਨੇ ਫੈਸਲਾ ਕੀਤਾ, ਜਿਹੜਾ ਵੱਡਾ ਲੜਕਾ ਹੋਏਗਾ ਸਾਡਾ, ਉਹ ਕੇਸ ਵੀ ਰੱਖੇਗਾ, ਦਸਤਾਰ ਵੀ ਸਜਾਏਗਾ। ਤੇ ਅਨੇਕਾਂ ਇਹੋ ਜਿਹੇ ਪਰਿਵਾਰ ਨੇ, ਸਾਰਿਆਂ ਨਾਲੋਂ ਐਲਡੈਸਟ ਜਿਹੜਾ ਉਹ ਸਿੱਖ ਹੈ, ਬਾਕੀ ਸਾਡੇ ਹਿੰਦੂ ਵੀਰ। ਇਹ ਮਹਾਨ ਕੁਰਬਾਨੀ। ਮੈਂ ਸਮਝਦਾ ਇਸ ਦੇਸ਼ ਨੂੰ ਸਰ ਆਜ਼ਾਦ ਕਰਵਾਉਣ ਦੇ ਵਿੱਚ ਜਿਹੜੀ ਪਹਿਲੀ ਚਿੰਗਾਰੀ ਹੈ, 800 ਸਾਲ ਰਾਜ ਕੀਤਾ ਮੁਗਲਾਂ ਨੇ, ਉਦੋਂ ਨਾਮ ਹੀ ਕੋਈ ਨਹੀਂ ਸੀ ਲੈਂਦਾ। ਉਹਨਾਂ ਦੇ ਜ਼ਬਰ ਦੇ ਖਿਲਾਫ ਮਿਨੋਰਟੀਜ਼ ਨੂੰ ਬਚਾਉਣ ਦਾ ਜੇ ਫਲਸਫਾ ਸੀ ਸਾਡੇ ਇੱਕ ਤੋਂ ਲੈ ਕੇ 10 ਪਾਤਸ਼ਾਹਾਂ ਦਾ, ਸਾਡਾ ਮਾਨਸ ਕੀ ਜਾਤ ਸਭ ਏਕ ਹੀ ਪਹਿਚਾਨ।